ਹਾਂਜੀ ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਜਿਹੜੀ ਮੰਡੀ ਬਾਈ ਜੀ ਸਬਜ਼ੀ ਮੰਡੀ ਦੇ ਜਮਾਂ ਨੇੜੇ ਲੱਗਦੀ ਆ। ਆ ਜਾਓ ਮਿੱਤਰੋ, ਤੁਹਾਨੂੰ ਦਿਖਾਈਏ ਟਰੈਕਟਰ ਹੀ ਟਰੈਕਟਰ। ਬਹੁਤ ਵਧੀਆ ਟਰੈਕਟਰ ਹੋਣਗੇ ਜੀ, ਸਾਰੇ ਟਰੈਕਟਰ ਨਿਊ ਹਾਲੈਂਡ ਹੋਣਗੇ ਜੀ। 5620 ਤੇ ਬਾਈ ਜੀ 3730 ਨਿਊ ਹਾਲੈਂਡ ਟਰੈਕਟਰ। ਤੇ ਆਪਣਾ YouTube channel ਹੈ ਜੀ ਫਾਰਮਰ ਕਿੰਗ 911, ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸਾਰੀ ਦੇਖ ਕੇ ਜਾਇਓ ਬਾਈ ਜੀ। ਤੇ ਅੱਜ ਤਰੀਕ ਹੈ ਜੀ 12 ਤੇ ਬਾਈ ਜੀ ਪਹਿਲਾ ਮਹੀਨਾ 2026 ਹੈ ਬਾਈ ਜੀ। ਆਜੋ ਮਿੱਤਰੋ, ਦਿਖਾਈਏ ਤੁਹਾਨੂੰ ਟਰੈਕਟਰ ਹੀ ਟਰੈਕਟਰ ਨਿਊ ਹਾਲੈਂਡ ਜੀ ਅੱਜ ਦੀ ਮੰਡੀ ਦੇ ਵਿੱਚ। ਆਜੋ ਮਿੱਤਰੋ, ਟਰੈਕਟਰ ਮੰਡੀ ਬਰਨਾਲਾ। ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮੰਡੀ ਬਾਈ ਜੀ ਸਬਜ਼ੀ ਮੰਡੀ ਦੇ ਜਮਾ ਕੋਲੇ ਲੱਗਦੀ ਆ। ਆਜੋ ਜੀ ਮੰਡੀ ਦੇ ਵਿੱਚ ਦਿਖਾਈਏ ਤੁਹਾਨੂੰ ਟਰੈਕਟਰ ਹੀ ਟਰੈਕਟਰ। ਆਪਣਾ YouTube channel ਹੈ ਜੀ ਫਾਰਮਰ ਕਿੰਗ 911, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਅੱਜ ਤਰੀਕ ਹੈਗੀ ਹੈ ਜੀ 12, ਪਹਿਲਾ ਮਹੀਨਾ 2026 ਹੈ ਜੀ। ਤੁਹਾਨੂੰ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ ਜੀ ਅੱਜ। ਆਜੋ ਮਿੱਤਰੋ, ਪਹਿਲਾ ਟਰੈਕਟਰ ਦਿਖਾਈਏ ਤੁਹਾਨੂੰ, ਨਿਊ ਹਾਲੈਂਡ ਹੀ ਦਿਖਾਵਾਂਗੇ ਅੱਜ। ਆਜੋ ਬਾਈ ਜੀ, ਨਿਊ ਹਾਲੈਂਡ ਦੇਖੋ ਜੀ, 21 ਟੌਪ ਮਾਡਲ, 6,65,000 ਰੁਪਏ ਰੇਟ ਹੈ ਜੀ। ਟਰੈਕਟਰ ਦੇਖੋ, ਬਹੁਤ ਸੋਹਣਾ ਟਰੈਕਟਰ, ਬਹੁਤ ਸੋਹਣਾ ਜੀ, ਪਾਵਰ ਸਟੀਅਰਿੰਗ ਹੈ, 21 ਮਾਡਲ ਹੈ। ਦੇਖੋ ਜੀ ਟਰੈਕਟਰ ਪੂਰਾ ਵਧੀਆ ਟਰੈਕਟਰ ਹੈ ਜੀ, ਗੁੱਡਈਅਰ ਦੇ ਟਾਇਰ ਹੈ ਜੀ। ਬਰਨਾਲਾ ਮੰਡੀ ਹੈ ਜੀ, ਦੇਖ ਸਕਦੇ ਹੋ ਟਰੈਕਟਰ। ਛਤਰੀ ਛਤਰੀ ਪੂਰੀ ਵਧੀਆ ਲੱਗੀ ਹੋਈ ਹੈ ਤੇ ਡਰਾਬਲ ਡਰੂਬਲ ਨਾਲ ਆ ਤੇ ਨਵੇਂ ਵਰਗਾ ਟਰੈਕਟਰ ਪਿਆ ਜੀ। ਤੇ ਗੁੱਡਈਅਰ ਦੇ ਟਾਇਰ ਲੱਗੇ ਆ, ਸਾਈਡ ਗੇਅਰ ਆ, ਸੋਹਣਾ ਟਰੈਕਟਰ ਹੈ ਜੀ, ਸਾਰੇ ਟਾਇਰ ਨਵੇਂ ਆ। ਨਿਊ ਹਾਲੈਂਡ 3730, 21 ਟੌਪ ਮਾਡਲ ਹੈ ਜੀ, 21 ਚ ਤੇ 6,65,000 ਰੁਪਏ ਰੇਟ ਹੈ। ਦੇਖੋ ਟਰੈਕਟਰ 3730, ਕਿਆ ਬਾਤਾਂ ਨੇ ਜੀ। ਟਰੈਕਟਰ ਦੇਖੋ ਜੀ ਤੁਸੀਂ ਬਈ, ਮਡਗਾਰਡ ਮਰਗੂਡ ਦੇਖੋ, ਕਰੋ ਚੈੱਕ। ਤੇ 16 ਦੇ ਟਾਇਰ ਹੈ, ਗੁੱਡਈਅਰ ਦੇ ਪਾਏ ਹੋਏ ਆ ਜੀ। ਤੇ ਕੋਕਾ ਪੀਸ ਹੈ ਜੀ, ਤੋਹਫਾ ਹੈ ਜੀ, ਤੋਹਫਾ। ਤੋਹਫੇ ਲੈ ਕੇ ਆਏ ਜੀ ਅਸੀਂ ਭਾਈ ਤੁਹਾਡੀ ਖਾਤਰ ਤੋਹਫੇ। ਦੇਖ ਸਕਦੇ ਹੋ ਜੀ ਬਰਨਾਲਾ ਮੰਡੀ ਵਿੱਚ। ਲਓ ਵੀ ਇੱਕ ਇੱਧਰ ਹੋਰ ਆ ਗਿਆ ਜੀ 4x4, ਇਹ ਵੀ ਤੋਹਫਾ ਜੀ, 5620। ਦੇਖ ਸਕਦੇ ਹੋ ਬਾਈ ਜੀ, ਟਰੈਕਟਰ ਦੇਖੋ ਜੀ, ਪੂਰਾ ਐ ਸਿਰਾ ਲੱਗਿਆ ਪਿਆ। 22 ਮਾਡਲ ਹੈ ਜੀ, 22 23 ਤੇ 12,95,000 ਰੇਟ ਕਰਦੇ ਬਾਈ, ਬਾਕੀ ਮੌਕੇ ਤੇ ਹੋ ਜਾਊਗਾ ਬਾਈ। ਟਰੈਕਟਰ ਸੋਹਣਾ ਬਾਈ, ਨਿਊ ਹਾਲੈਂਡ 5620, ਦੇਖ ਸਕਦੇ ਹੋ ਜੀ। ਟਾਇਰ ਗੁੱਡਈਅਰ ਦੇ ਪਏ ਹੋਏ ਜੀ, ਟਾਇਰ ਗੁੱਡਈਅਰ ਦੇ ਪਏ ਹੋਏ 16 9 30 ਦੇ, 16 9 30 ਦੇ ਜੀ। ਸਾਈਡ ਗੇਅਰ ਹੈ ਟਰੈਕਟਰ, ਬਾਈ 4 ਆ ਜੀ, ਦੇਖ ਸਕਦੇ ਹੋ ਜੀ ਵੀਡੀਓ।
ਲਓ ਜੀ, ਤੁਹਾਨੂੰ ਇੱਧਰੋਂ ਦਿਖਾਵਾਂ ਜੀ। ਦੇਖੋ ਜੀ, ਆਹ ਟਰੈਕਟਰ ਚੱਲਿਆ ਨਹੀਂ ਹੈਗਾ ਜੀ ਕੁਛ ਵੀ, ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਬਹੁਤਾ ਹੀ ਚੱਲਿਆ ਹੋਇਆ ਟਰੈਕਟਰ। ਦੇਖੋ ਜੀ, ਹਿੱਸਾ ਹੁੱਸਾ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ ਸਾਰਾ ਕੁਛ। 5620 ਦੇਖ ਸਕਦੇ ਹੋ ਬਾਈ ਜੀ, 4x4 ਹੈ। ਟਰੈਕਟਰ ਸੋਹਣਾ ਜੀ, ਪੂਰਾ ਕਮਾਲ ਕਰੀ ਪਈ ਹੈ ਜੀ। ਦੇਖੋ ਜੀ, ਚਾਰੇ ਟਾਇਰ ਵਧੀਆ ਪਏ ਆ, ਕਿਆ ਬਾਤਾਂ ਨੇ ਜੀ। ਬਹੁਤ ਸੋਹਣਾ ਟਰੈਕਟਰ ਹੈ ਜੀ, ਦੇਖੋ ਜੀ। ਲਓ ਵੀ, 3730 ਆ ਗਿਆ, 3730। ਇੱਕ ਹੋਰ ਆ ਗਿਆ ਜੀ 3730 ਨਿਊ ਹਾਲੈਂਡ। ਇਹ ਵੀ ਟਰੈਕਟਰ ਸੋਹਣਾ ਜੀ। ਦੇਖੋ ਜੀ, ਨਾਲ ਦਾ ਹੀ ਬੰਪਰ ਬੰਪਰ ਹੈ ਜੀ, ਜਿਹੜਾ ਕੁਛ ਲੱਗਿਆ। 20 ਮਾਡਲ ਹੈ ਜੀ, 7,20,000 ਰੇਟ ਹੈ। ਟਰੈਕਟਰ ਦੇਖੋ ਜੀ, ਸੋਹਣਾ ਟਰੈਕਟਰ ਹੈ, ਸਾਈਡ ਗੇਅਰ ਹੈ ਟਰੈਕਟਰ। ਦੇਖੋ, ਰਿਮ ਰੁਮ ਵਧੀਆ ਪਏ ਆ ਤੇ ਟਾਇਰ ਹੈਗੇ ਜੀ ਮਗਰਲੇ ਇਹਦੇ 90 ਕੁ ਪੈਸੇ, ਮੂਹਰਲੇ ਵੀ ਇੰਨੇ ਕੁ ਹੈ। ਦੇਖੋ ਵੀ ਟਰੈਕਟਰ ਸੋਹਣਾ ਬਈ, ਪਲੱਸ 3730 ਨਿਊ ਹਾਲੈਂਡ ਪਲੱਸ। ਲਓ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਤੁਹਾਡੀ ਖਾਤਰ ਜਿਹੜੇ ਲੈ ਕੇ ਆਏ ਅੱਜ। ਦੇਖੋ ਜੀ, ਪਾਵਰ ਸਟੀਅਰਿੰਗ ਨਿਊ ਹਾਲੈਂਡ ਜੀ, ਦੇਖ ਸਕਦੇ ਹੋ ਵੀਡੀਓ, MRF ਦੇ ਟਾਇਰ ਹੈ। ਕਰ ਦਿਓ ਸ਼ੇਅਰ ਬਾਈ ਵੀਡੀਓ, ਲਾਈਕ ਕਰ ਦਿਓ। ਟਰੈਕਟਰ ਮੰਡੀ ਬਰਨਾਲਾ, 3730, 24 ਮਾਡਲ, 840 ਦਾ ਜੀ, 24 ਮਾਡਲ, 840 ਦਾ, ਪਾਵਰ ਸਟੀਅਰਿੰਗ ਹੈ ਜੀ। ਟਰੈਕਟਰ ਸੋਹਣਾ ਜੀ, ਪਾਵਰ ਸਟੀਅਰਿੰਗ ਹੈ, ਟਰੈਕਟਰ ਸੋਹਣਾ ਤੇ ਗੁੱਡਈਅਰ ਦੇ ਟਾਇਰ ਆ ਮਿੱਤਰੋ, ਤੇ ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਦੇਖ ਸਕਦੇ ਹੋ ਜੀ, ਕੱਲਾ ਕੱਲਾ ਪੁਰਜਾ ਦੇਖਣ ਵਾਲਾ ਟਰੈਕਟਰ ਦਾ। ਦੇਖੋ ਬਾਈ ਜੀ, ਭੋਰਾ ਵੀ ਰੰਗ ਨਹੀਂ ਲਿਆ ਜੀ, ਭੋਰਾ ਵੀ ਨਾ ਜਿੰਨਾ ਵੀ। ਪਾਵਰ ਸਟੀਅਰਿੰਗ ਹੈ ਜੀ, ਭੋਰਾ ਵੀ ਰੰਗ ਨਹੀਂ ਲਿਆ ਟਰੈਕਟਰ ਦਾ, ਦੇਖ ਸਕਦੇ ਹੋ। ਇਹ ਵੀ ਮਗਰੋਂ ਤੁਹਾਨੂੰ ਦਿਖਾਉਣਾ ਟਰੈਕਟਰ, ਘੈਂਟ ਹੈ ਕੰਮ। ਟਰੈਕਟਰ ਮੰਡੀ ਬਰਨਾਲਾ ਚ ਆ ਜਾਓ ਬਾਈ ਜੀ, ਜੇ ਕਿਸੇ ਨੇ ਟਰੈਕਟਰ ਲੈਣਾ ਨਿਊ ਹਾਲੈਂਡ, ਦੇਖ ਸਕਦੇ ਹੋ ਬਾਈ ਮਿੱਤਰੋ, 16 ਦੇ ਟਾਇਰਾਂ 'ਚ ਹੈ ਇਹ। ਡਰਾਬਲ ਡਰੂਬਲ ਸਾਰਾ ਕੁਝ ਨਾਲ ਦਾ, ਡਬਲ ਡਿਸਟ੍ਰੀਬਿਊਟਰ ਹੈ, ਦੇਖ ਸਕਦੇ ਹੋ ਜੀ। ਚੱਕੋ ਸਾਰਾ ਕੁਝ, ਨਵੇਂ ਮਾਡਲ 'ਚ ਟਰੈਕਟਰ ਹੈ ਜੀ, ਪੂਰਾ ਸਿਰੇ ਦਾ। ਨਿਊ ਹਾਲੈਂਡ 4x4, 2022 model, 2022 model, 23 plus, 23 ਦੀ ਕਾਪੀ ਹੋਊਗੀ ਜੀ। 4x4 ਹੈ ਜੀ, 5620 ਆ। ਦੇਖ ਸਕਦੇ ਹੋ ਬਈ, ਟਰੈਕਟਰ ਬਹੁਤ ਵਧੀਆ ਵੀ, ਗੁੱਡਈਅਰ ਦੇ ਟਾਇਰ ਆ 16 9 30 ਦੇ। ਟਰੈਕਟਰ ਬਹੁਤ ਹੀ ਸੋਹਣਾ ਜੀ, ਦੇਖ ਸਕਦੇ ਹੋ ਬਈ ਵੀਡੀਓ।
ਕਰ ਦਿਓ ਸ਼ੇਅਰ ਬਾਈ ਵੀਡੀਓ, ਨਾਲ ਲਾਈਕ ਕਰ ਦਿਓ। ਦੇਖ ਸਕਦੇ ਹੋ ਜੀ, ਟਰੈਕਟਰ ਮੰਡੀ ਬਰਨਾਲਾ ਦੇ ਟਰੈਕਟਰ ਹੈ ਬਾਈ ਇਹ। ਬਹੁਤ ਹੀ ਸੋਹਣਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ ਨਿਊ ਹਾਲੈਂਡ ਜੀ, ਹਲੇ ਹਾਰ ਹੂਰ ਸ਼ੁਕਰ ਪਏ ਪਿਆ। ਪਾਵਰ ਸਟੀਅਰਿੰਗ ਹੈ ਜੀ। ਦੇਖੋ ਮਡਗਾਰਡ ਮਰਗੂੜ ਮੂਹਰੇ ਲੱਗੇ ਹੋਏ ਆ। ਟਰੈਕਟਰ ਦੇਖੋ ਜੀ। ਲਓ, ਟਾਇਰ ਵੱਡੇ ਪਏ ਵੇ ਇਹਦੇ ਵੀ। ਦੇਖੋ ਜੀ, ਗੁੱਡਈਅਰ ਦੇ 5620, ਸਾਈਡ ਗੇਅਰ 5620, ਟੌਪ ਮਾਡਲ ਹੈ। ਦੇਖ ਸਕਦੇ ਹੋ ਜੀ, ਕਿਆ ਬਾਤਾਂ ਨੇ ਜੀ। 12 ਪਲੱਸ 3, ਸੋਹਣਾ ਟਰੈਕਟਰ ਜੀ। ਟਰੈਕਟਰ ਮੰਡੀ ਬਰਨਾਲਾ। ਲਓ ਵੀ ਮਿੱਤਰੋ, ਨਿਊ ਹਾਲੈਂਡ 2020 ਮਾਡਲ ਤੇ 7 ਲੱਖ 60,000 ਰੁਪਏ ਰੇਟ ਹੈ। ਟਰੈਕਟਰ ਦੇਖੋ ਜੀ, ਟਰੈਕਟਰ ਬਹੁਤ ਸੋਹਣਾ ਨਿਊ ਹਾਲੈਂਡ ਹੈ ਜੀ, ਨਿਊ ਹਾਲੈਂਡ। ਦੇਖੋ ਜੀ, ਵੀਡੀਓ ਕਰ ਦਿਓ ਸ਼ੇਅਰ, ਲਾਈਕ। ਲਓ ਜੀ। ਤੇ ਰਿਮ ਰੁਮ ਵਧੀਆ ਪਏ ਆ, ਮਡਗਾਰਡ ਵਧੀਆ ਪਏ ਆ, ਦੇਖ ਸਕਦੇ ਹੋ। ਲਾਈਟਾਂ ਵਧੀਆ ਪਈਆਂ ਆ, ਵਧੀਆ ਪਿਆ, ਇੰਜਨ ਉਂਜਨ ਬਹੁਤ ਵਧੀਆ ਪਿਆ। 3730, ਬੰਪਰ ਬੰਪਰ ਜਿਹੋ ਜਿਹਾ ਆਉਂਦਾ ਹੋਇਆ ਜੀ ਇਹ। ਲਓ ਜੀ, ਪਾਵਰ ਸਟੀਅਰਿੰਗ ਹੈ। ਲਓ ਜੀ ਮਿੱਤਰੋ, 16 ਦੇ ਟਾਇਰ ਹੈ, 16 ਦੇ ਟਾਇਰ ਪਏ ਹੋਏ ਆ ਜੀ, 16 9 28 ਦੇ, ਦੇਖ ਸਕਦੇ ਹੋ ਜੀ। ਲਓ ਮਿੱਤਰੋ, ਜੁਗਾੜ ਜਿਹਾ ਵੀ ਲੱਗਿਆ ਹੋਇਆ ਟਾਇਰ ਧਰਨ ਨੂੰ। ਦੇਖੋ ਜੀ, ਟਰੈਕਟਰ ਵਧੀਆ ਜੀ, ਛਤਰੀ ਲੱਗੀ ਆ, ਛਤਰੀ ਲੱਗੀ ਆ ਜੀ, ਕੋਕਾ ਪੀਸ ਹੈ। ਨਿਊ ਹਾਲੈਂਡ 3730। ਦੇਖੋ ਜੀ, ਕਿਆ ਬਾਤਾਂ ਨੇ ਜੀ। ਟਰੈਕਟਰ ਮੰਡੀ ਬਰਨਾਲਾ। ਹੋਰ ਆ ਗਿਆ ਨਿਊ ਹਾਲੈਂਡ, 16 9 28 ਦੇ ਟਾਇਰ ਆ। ਟਰੈਕਟਰ ਦੇਖੋ, ਕਿਆ ਬਾਤਾਂ ਨੇ ਜੀ, ਛਤਰੀ ਛੁਤਰੀ ਲੱਗੀ ਆ। ਟਰੈਕਟਰ ਬਹੁਤ ਸੋਹਣਾ ਜੀ, ਨਿਊ ਹਾਲੈਂਡ 3730। ਦੇਖੋ ਮਿੱਤਰੋ ਟਰੈਕਟਰ, ਸਾਰੇ ਟਾਇਰ ਵਧੀਆ ਪਏ ਆ ਜੀ। ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ। ਦੇਖੋ ਜੀ ਟਰੈਕਟਰ, 20 ਮਾਡਲ ਆ, 730 ਰੇਟ ਹੈ ਜੀ। 20 ਮਾਡਲ ਆ, 730 ਰੇਟ ਹੈ ਜੀ, 3730 ਹੈ ਜੀ। ਨਿਊ ਹਾਲੈਂਡ ਹੈ। ਦੇਖੋ ਬਾਈ ਟਾਇਰ ਟੂਰ ਗੁੱਡਈਅਰ ਦੇ ਪਏ ਹੋਏ ਆ ਜੀ, 16 9 28 ਦੇ। ਦੇਖੋ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ, ਲਾਈਕ। 3730, 3730 ਬਾਈ। ਆ ਜਾਓ ਕੇਰਾਂ ਮਿੱਤਰੋ, ਚੱਕ ਲਓ 3730, 3730 ਆ ਗਿਆ ਅੱਜ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਦੇਖ ਸਕਦੇ ਹੋ ਬਾਈ ਤੁਸੀਂ, ਟਰੈਕਟਰ ਹੀ ਟਰੈਕਟਰ ਹੈ। ਆ ਜਾਓ ਮਿੱਤਰੋ, ਟਰੈਕਟਰ ਮੰਡੀ ਬਰਨਾਲਾ। ਤੁਹਾਨੂੰ ਇਹਦਾ ਰੇਟ ਦੱਸ ਦਈਏ ਅੱਜ, ਰੇਟ ਤੁਹਾਨੂੰ ਦੱਸ ਦਈਏ ਜੀ। 20 ਮਾਡਲ ਆ, 7 ਲੱਖ 30 ਹਜ਼ਾਰ ਰੇਟ ਹੈ ਜੀ। 20 ਮਾਡਲ ਆ, 7 ਲੱਖ 30 ਹਜ਼ਾਰ ਰੇਟ ਹੈ। ਇੱਕ ਹੋਰ ਆ ਗਿਆ ਜੀ ਨਿਊ ਹਾਲੈਂਡ 13 ਮਾਡਲ, 4 ਲੱਖ 90 ਹਜ਼ਾਰ ਰੁਪਏ ਰੇਟ ਕਰਦੇ ਬਈ। ਚਾਰੇ ਟਾਇਰ ਨਵੇਂ ਆ ਜੀ, 16 9 28 ਦੇ ਪਏ ਵੇ ਆ। ਡੀਜੇ ਡੂਜੇ ਲੱਗੇ ਆ, ਛਤਰੀ ਲੱਗੀ ਆ, ਦੇਖ ਸਕਦੇ ਹੋ ਜੀ। ਨਿਊ ਹਾਲੈਂਡ 3730 ਸੁਪਰ, ਸਾਈਡ ਗੇਅਰ ਚ ਆ ਜੀ। ਟਰੈਕਟਰ ਦੇਖੋ ਜੀ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ। ਆ ਜਾਓ ਮਿੱਤਰੋ, ਬਰਨਾਲੇ ਦੀ ਮੰਡੀ ਦੇ ਵਿੱਚ ਲੁੱਟ ਲਓ ਮੇਲਾ। ਤੇ ਦੇਖ ਸਕਦੇ ਹੋ ਟਰੈਕਟਰ, ਟਰੈਕਟਰ ਕਿਆ ਬਾਤ ਹੈ ਜੀ। ਦੇਖੋ ਜੀ ਟਰੈਕਟਰ, ਕਿਆ ਬਾਤ ਹੈ ਜੀ, ਟਰੈਕਟਰ ਟਰੈਕਟਰ ਹੈ ਬਾਈ, ਡੀਜ਼ਲ ਡੂਜ਼ਲ ਲੱਗਿਆ ਪੂਰਾ ਵਧੀਆ ਹੈ, ਟਰੈਕਟਰ ਸਿਰਾ ਕਰਿਆ ਪਿਆ। ਦੇਖੋ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਗੁੱਡਈਅਰ ਦੇ ਟਾਇਰਾਂ 'ਚ। ਦੇਖੋ ਜੀ, ਕੱਲਾ ਕੱਲਾ ਨਟ ਨਟ ਨਾਲ ਦਾ ਟਰੈਕਟਰ ਦਾ ਦੇਖ ਸਕਦੇ ਹੋ ਜੀ। ਨਿਊ ਹਾਲੈਂਡ 3730, 13 ਮਾਡਲ, 490 ਜੀ, ਟੌਪ ਮਾਡਲ ਆ ਬਾਈ ਟਰੈਕਟਰ। ਜੇ ਕਿਸੇ ਨੇ ਲੈਣਾ ਬਾਈ ਜੀ, ਬਰਨਾਲੇ ਦੀ ਮੰਡੀ 'ਚ ਖੜਾ ਹੈ ਟਰੈਕਟਰ, ਮੰਡੀ ਬਰਨਾਲਾ ਬਾਈ ਜੀ। ਆਜੋ ਕਰਾਂ ਮਿੱਤਰੋ, ਚੱਕ ਲਓ ਟਰੈਕਟਰ। ਅੱਜ ਨਿਊ ਹਾਲੈਂਡ ਦੇ ਨਿਊ ਹਾਲੈਂਡ ਹੀ ਦਿਖਾਏ ਆਪਾਂ ਬਰਨਾਲੇ ਦੀ ਮੰਡੀ ਦੇ ਵਿੱਚ ਬਾਈ ਜੀ। ਲਓ ਜੀ ਮਿੱਤਰੋ, ਵੀਡੀਓ ਕਿਵੇਂ ਲੱਗੀ ਜੀ? ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੱਟ ਲਾਈਫ 76 ਨੂੰ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188। ਟਰੈਕਟਰ ਮੰਡੀ ਬਰਨਾਲਾ ਜੀ। ਇਹ ਮੰਡੀ ਜੀ ਸਬਜ਼ੀ ਮੰਡੀ ਦੇ ਕੋਲੇ ਲੱਗਦੀ ਆ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਦਿਓ ਆਗਿਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਕਿਵੇਂ ਲੱਗੀ ਵੀਡੀਓ ਜੀ? ਵੀਡੀਓ ਵਧੀਆ ਲੱਗੀ ਜੀ ਟਰੈਕਟਰਾਂ ਦੀ, ਨਿਊ ਹਾਲੈਂਡ ਦੀ, ਤਾਂ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ ਜੀ।